ਮੈਂ ਇਹਨਾਂ ਨੂੰ ਪਹਿਲਾਂ ਪੈਸੇ ਟਰਾਂਸਫਰ ਕਰਦਾ ਪਹਿਲਾਂ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਪੈਸੇ ਸਾਡੇ ਕੋਲ ਆਏ ਹੀ ਨਹੀਂ ਫਿਰ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਪਣੇ ਬੈਂਕ ਜਾ ਕੇ ਇਹ ट्रांजੈਕਸ਼ਨ ਕੈਨਸਲ ਕਰਵਾ ਦੂੰਗਾ ਤੇ ਮੈਨੂੰ ਪੈਸੇ ਵਾਪਸ ਆ ਜਾਣਗੇ ਇਹਨਾਂ ਨੇ ਉਸ ਵੇਲੇ ਕਿਹਾ ਹਾਂ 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 ਹੁਣ ਹੁਣ ਆਗੇ ਸਾਨੂੰ ਪੈਸੇ ਤੇ ਮੈਨੂੰ ਪਤਾ ਲੱਗਦਾ ਕਿ ਜਦੋਂ ਆਪਾਂ ਹਾਰਦੇ ਆ ਉਦੋਂ ਇਹ ਡਬਲ ਪੈਸੇ ਕੱਟ ਲੈਂਦੇ ਆ ਤੁਹਾਡੇ ਤੋਂ ਜਦੋਂ ਜਿੱਤਦੇ ਆ ਉਦੋਂ ਉਹਦਾ 1/3 ਵੀ ਨਹੀਂ ਦਿੰਦੇ ਤਾਂ ਫਿਰ ਮੈਂ ਇਹਨੂੰ ਰਿਕੁਐਸਟ ਕੀਤਾ ਕਿ ਮੇਰਾ ਰਿਟ੍ਰੋਅਲ ਕੀਤਾ ਜਾਵੇ ਮੈਂ ਐਪ ਵਿੱਚ ਟਰਾਈ ਕੀਤਾ ਵਿਡ੍ਰੋਅਲ ਕਰਨ ਦਾ ਪਰ ਉਹਦੇ ਵਿੱਚ ਕੋਈ ਆਪਸ਼ਨ ਨਹੀਂ ਹੈ ਇਹਨਾਂ ਦੀ ਆਪਣੀ ਸਾਈਟ ਆ ਤੇ ਇਹ ਖੇਡਦੇ ਹੀ ਇਤਰਾ ਹੈ ਕਹਿੰਦਾ ਸੀ ਕਿ ਤੁਸੀਂ ਕੀ ਕਹਿ ਰਹੇ ਮੈਨੂੰ 10 ਮਿੰਟ کہہ ਕੇ ਤੁਸੀਂ ਹਫਤਾ ਗ ਮਤਲਬ ਇਸ ਤਰ੍ਹਾਂ ਜਿੱਦਾਂ ਤੁਸੀਂ ਕਿਸੇ ਨੂੰ ਸ਼ਦਾਈ ਬਣਾਉਣ ਲਈ ਮਤਲਬ ਕਿਸੇ ਦਾ ਮਜ਼ਾਕ ਬਣਾ ਰਹੇ ਹੋ ਉਸ ਤਰ੍ਹਾਂ ਦੇ ਇਮੋਜੀ ਭੇਜਣ ਲੱਗ ਪਿਆ ਫਿਰ ਇਹਨੂੰ ਮੈਂ ਇੱਕ ਮੈਸੇਜ ਕੀਤਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਤੇ ਮੈਂ ਤੁਹਾਡੀ ਰਿਪੋਰਟ ਕਰ ਦੂੰਗਾ ਤੇ ਇਹ ਮੈਨੂੰ ਕਹਿੰਦਾ ਅਸੀਂ ਤੁਸੀਂ ਵੀ ਉਹਨੇ ਫਸੇ ਹੋ ਜਿੰਨੇ ਜਿੰਨੇ ਅਸੀਂ ਫਸੇ ਹਾਂ ਜਿਸ ਤਰ੍ਹਾਂ ਜੋ ਸਾਦੇ ਜਾਣਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਵਿਅਕਤੀ ਜਿਹੜਾ ਉਮੀਦ ਬਣਨ ਲਈ ਜਿਹੜੇ ਕਈ ਐਪਸ ਦਾ ਯੂਜ਼ ਕਰਦਾ ਹੈ ਕਈ ਆਨਲਾਈਨ ਮਾਰਕੀਟਸ ਦਾ ਯੂਜ਼ ਕਰਦਾ ਹੈ ਆਨਲਾਈਨ ਬਿਜ਼ਨਸ ਦਾ ਯੂਜ਼ ਕਰਦਾ ਹੈ ਤੇ ਉੱਥੇ ਦੂਸਰੇ ਪਾਸੇ ਕੁਝ ਗੇਮਿੰਗ ਐਪਸ ਵੀ ਆ ਚੁੱਕੇ ਨੇ بیٹنگ ਐਪਸ ਆ ਚੁੱਕੇ ਨੇ ਜਿੰਨਾਂ ਦੇ ਉੱਪਰ ਨੌਜਵਾਨ ਜਿਹੜੇ ਨੇ ਪੈਸੇ ਲਗਾਉਂਦੇ ਨੇ ਤੇ ਜਿਹੜੇ ਸੱਟੇ ਲਗਦੇ ਨੇ ਮੈਚਾਂ ਦੇ ਉੱਪਰ ਕਈ ਜਿਹੜੇ ਐਸੇ ਮੈਚ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਪੈਸਾ ਲੱਗਦਾ ਹੁਣ ਆਈਪਲ ਆਉਣ ਵਾਲਾ ਉਸ ਦੇ ਉੱਪਰ ਵੀ ਕਈ ਨੌਜਵਾਨ ਜਿਹੜੇ ਸ਼ਰਤਾਂ ਲਾਉਂਦੇ ਨੇ ਕਈ ਐਪਸ ਦੇ ਥਰੂ ਇਹ ਸ਼ਰਤਾਂ ਲੱਗਦੀਆਂ ਨੇ ਲੇਕਿਨ ਅਮਰੀਕਾ ਦੇ ਇੱਕ ਨੌਜਵਾਨ ਨੇ ਜਿਹੜਾ ਇਸੇ ਤਰੀਕੇ ਦੀ ਐਪ ਦੇ ਉੱਪਰ ਜਿਹੜਾ ਪੈਸਾ ਲਗਾਇਆ ਸੀਗਾ ਤੇ ਜਦੋਂ ਪੈਸਾ ਕੱਢਣ ਦੀ ਕੋਸ਼ਿਸ਼ ਕਰਦਿਆਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਐਪ ਹੈ ਫਰਾਡ ਹੈ ਤੇ ਜਿਹੜੇ ਬੰਦੇ ਨੇ ਇਸ ਦੇ ਨਾਲ ਉਸਾਰੀ ਦੀ ਸੈਟਲਮੈਂਟ ਕਰਵਾਈ ਸੀ ਯਾਰ ਦੇ ਵਿੱਚ ਪੈਸਾ ਲਗਾਇਆ ਉਸਨੇ ਵੀ ਇਹਦਾ ਫੋਨ ਚੱਕਣਾ ਬੰਦ ਕਰ ਦਿੱਤਾ ਗੱਲਬਾਤ ਕਰ ਲੈਣੇ ਭਾਜੀ ਕੀ ਪੂਰਾ ਮਾਮਲਾ ਹੋਇਆ ਕਦੋਂ ਪਤਾ ਲੱਗਾ ਕਿ ਜਿਹੜਾ ਮੇਰੇ ਨਾਲ ਸਕੈਮ ਹੋ ਗਿਆ ਵੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਐਪ ਵਿਖਾਉਣਾ ਚਾਹੁੰਗਾ ਇਹਦੇ ਵਿੱਚ ਬੈਲੈਂਸ ਸ਼ੋ ਹੋ ਰਿਹਾ ਆ ਇੱਥੇ ਟੌਪ ਰਾਈਟ ਤੇ ਪਰ ਇਹਨੂੰ ਵਿਡਰਾਅ ਕਰਨ ਦਾ ਕੋਈ ਤਰੀ withdraw ਕਰਨ ਦਾ ਇੱਕੋ ਤਰੀਕਾ ਹੈ ਜਿਹੜੇ ਬੁੱਕੀ ਦੇ ਥਰੂ ਮੈਨੂੰ ਇਸ ਐਪ ਦਾ ਨੌਲੇਜ ਹੋਈ ਮੈਂ ਉਹਦੇ ਥਰੂ ਜਾਵਾਂ ਤੇ ਉਹ ਮੈਨੂੰ ਵਿਡਰਾ ਕਰਕੇ ਦੇਵੇਗਾ ਹੁਣ ਤੁਸੀਂ ਸੋਚੋਗੇ ਕਿ ਮੈਂ ਇੱਥੇ ਫਸਿਆ ਕਿਵੇਂ ਜੀ ਮੈਂ ਅਸਲ ਚ stake.com ਤੇ ਬੈਟਿੰਗ ਕਰਨਾ ਚਾਹੁੰਦਾ ਸੀ ਜੋ ਕਿ ਲੀਗਲ ਪਲੇਟਫਾਰਮ ਆ ਤੇ ਬਹੁਤ ਹੀ ਫੇਮਸ ਪਲੇਟਫਾਰਮ ਆ ਕਰਨੌਜਲਾ ਵਰਗੇ ਲੋਕ ਇਹਨੂੰ ਪ੍ਰਮੋਟ ਕਰਦੇ ਨੇ ਤੇ ਮੈਂ ਇਸ ਤਰ੍ਹਾਂ ਹੀ ਮੈਨੂੰ ਕਿਸੇ ਨੇ ਕਿਹਾ ਕਿ ਇਹ ਮਹਾਕਾਲ ਕਰਕੇ ਬੰਦਾ ਹੈ ਤੇ ਮਹਾਕਾਲ ਜਿਹੜਾ ਆ ਇਹ ਤੁਹਾਡੇ ਪੈਸੇ ਪਵਾ ਦੇਗਾ ਇਦਾਂ ਹੀ ਮੈਂ ਮਹਾਕਾਲ ਕੋ ਗਿਆ ਤੇ ਮੈਂ ਪੁੱਛਿਆ ਮਹਾਕਲ ਬੁਕੀ ਸਿਸਟਮ ਜੋ ਵੀ ਕੀ ਆ ਤੇ ਇਹਨਾਂ ਨੇ ਕਿਹਾ ਤੁਸੀਂ ਇੱਥੇ ਨਾ ਕਰੋ ਸਟੇਕ ਤੇ ਤੁਸੀਂ ਸਾਡੇ ਪਲੇਟਫਾਰਮ ਤੇ بیٹنگ ਕਰ ਲਓ ਪੂਰਾ オリジナル ਆ ਤੇ ਸਾਡੇ ਕੋਲ 8-10 ਸਾਈਟਾਂ ਹੈਗੀਆਂ ਨੇ ਮਤਲਬ 8-10 ਪਲੇਟਫਾਰਮ ਇਹਨਾਂ ਕੋਲ ਹੈਗੇ ਨੇ ਤੇ ਤੁਸੀਂ ਕਿਸੇ ਤੇ ਵੀ ਕਰ ਸਕਦੇ ਹੋ ਤੇ ਫਿਰ ਮੈਂ ਕਿਹਾ ਚਲੋ ਟਰਾਈ ਕਰਕੇ ਦੇਖ ਲੈਣੇ ਮੈਂ ਕੀਤਾ ਤੇ ਫਿਰ ਮੈਨੂੰ ਪਤਾ ਲੱਗਦਾ ਕਿ ਇਹਨਾਂ ਦਾ ਜਿਹੜਾ ਮੈਂ ਇਹਨਾਂ ਨੂੰ ਪਹਿਲਾਂ ਪੈਸੇ ਟਰਾਂਸਫਰ ਕਰਦਾ ਪਹਿਲਾਂ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਪੈਸੇ ਸਾਡੇ ਕੋਲ ਆਏ ਹੀ ਨਹੀਂ ਹੂੰ 2-3 ਦਿਨਾਂ ਬਾਅਦ ਜਦੋਂ ਮੈਂ ਬਾਰ-ਬਾਰ ਮੈਸੇਜ ਕਰੀ ਗਿਆ ਕਰੀ ਗਿਆ ਕਰੀਗਾ ਆਨਲਾਈਨ ਟ੍ਰਾਂਸਫਰ ਕੀਤਾ ਹਾਂ ਕਹਿੰਦੇ ਪਹੁੰਚੇ ਨਹੀਂ ਹਾਂ ਕਹਿੰਦੇ ਪਹੁੰਚੇ ਨਹੀਂ ਫਿਰ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਪਣੇ ਬੈਂਕ ਜਾ ਕੇ ਇਹ ਟ੍ਰਾਂਜੈਕਸ਼ਨ ਕੈਨਸਲ ਕਰਵਾ ਦੂੰਗਾ ਤੇ ਮੈਨੂੰ ਪੈਸੇ ਵਾਪਸ ਆਣਗੇ ਇਹਨਾਂ ਨੇ ਉਸ ਵੇਲੇ ਕਿਹਾ ਹਾਂ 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 ਹੁਣ ਹੁਣ ਆ ਗਏ ਸਾਨੂੰ ਪੈਸੇ ਮੈਨੂੰ ਉਦੋਂ ਥੋੜਾ ਫਿਸ਼ੀ ਲੱਗਾ ਕਿ ਕੰਮ ਇਹ ਠੀਕ ਨਹੀਂ ਲੱਗ ਰਿਹਾ ਕੁਛ ਕਿਉਂਕਿ Google Pay ਤੇ ਜਦੋਂ ਪੈਸੇ ਚਲੇ ਜਾਂਦੇ ਨੇ ਤੇ ਉਹ ਬਹੁਤ ਘੱਟ ਸਕਸੈਸਫੁਲ ਪੇਮੈਂਟ ਆ ਤੇ ਤੁਹਾਡੇ ਕੋਲ ਉਸ ਵੇਲੇ ਪਹੁੰਚ ਜਾਣੀ ਚਾਹੀਦੀ ਆ ਤੇ ਤੇ ਮੈਨੂੰ ਪਤਾ ਲੱਗਦਾ ਕਿ ਜਦੋਂ ਆਪਾਂ ਹਾਰਦੇ ਆ ਉਦੋਂ ਇਹ ਡਬਲ ਪੈਸੇ ਡਬਲ ਪੈਸੇ ਕੱਟ ਲੈਂਦੇ ਆ ਤੁਹਾਡੇ ਤੋਂ ਜਦੋਂ ਜਿੱਤਦੇ ਆ ਉਦੋਂ ਉਹਦਾ 1/3 ਵੀ ਨਹੀਂ ਦਿੰਦੇ ਮਤਲਬ ਜਿਵੇਂ ਸੋਚੋ ਕਿ 6 ਦੀ ਆਡਸ ਤੇ ਕੋਈ ਮੈਚ ਆ ਕਿ ਜਿਵੇਂ ਆਪਾਂ ਇੰਡੀਆ ਦਾ ਮੈਚ ਹੈ ਤੇ ਆਪਾਂ ਕਹੀਏ ਕਿ 6 ਗੁਣਾ ਤੁਹਾਨੂੰ ਪੈਸੇ ਮਿਲਣਗੇ ਇੰਡੀਆ ਦੇ ਜਿੱਤਣ ਤੇ ਤੇ ਤੁਹਾਨੂੰ 600 ਰੁਪਏ ਲੈ ਮਿਲਣਾ ਚਾਹੀਦਾ 100 ਰੁਪਏ ਲਾ ਪਰ ਇਹ ਕੀ ਕਰਦੇ ਸੀ ਤੁਹਾਨੂੰ ਸਿਰ 200 ਦਿੰਦੇ ਸੀ ਐਪ ਵਿੱਚ ਇਹਦੀ ਕੋਈ টারਮਸ ਕੰਡੀਸ਼ਨ ਨਹੀਂ ਸੀਗੀਆਂ ਜਦੋਂ ਤੁਹਾਨੂੰ ਉਸ ਬੰਦੇ ਨੇ ਬੁਕਿੰਗ ਇਹ ਦੱਸਿਆ ਤੁਹਾਨੂੰ ਕੋਈ ਇਹਦਾ ਚਿੱਠਾ ਨਹੀਂ ਦਿੱਤਾ ਕਿ ਇਹ টারਮਸ ਕੰਡੀਸ਼ਨਸ ਨੇ ਕੋਈ ਐਪ ਦੀਆਂ টারਮਸ ਐਂਡ ਕੰਡੀਸ਼ਨਸ ਹੁੰਦੀਆਂ ਹਨ ਇਹਦੀਆਂ ਨਹੀਂ ਸੀਗੀਆਂ ਇਹਦੀਆਂ ਕੋਈ টারਮਸ ਐਂਡ ਕੰਡੀਸ਼ਨਸ ਨਹੀਂ ਦਸੀਆਂ ਇਹਨੇ ਬਸ ਇਨਾ ਮੈਨੂੰ ਦੱਸਿਆ ਕਿ ਤੁਹਾਡਾ ਵਿਡਰੋਅਲ ਜਿਹੜਾ ਆ ਜਿੰਨੇ ਵੀ ਪੈਸੇ ਤੁਸੀਂ ਜਿੱਤਦੇ ਹੋ ਹਾਰਦੇ ਹੋ ਤੁਹਾਡਾ 20 ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ 'ਚ ਪਹੁੰਚ ਜਾਏਗਾ ਜੀਪੇ ਹੋ ਜਾਏਗਾ ਆਨਲਾਈਨ ਟ੍ਰਾਂਸਫਰ ਮਿਲਾ ਕਿਸੇ ਵੀ ਤਰ੍ਹਾਂ 20 ਮਿੰਟ ਦਾ ਟਾਈਮ ਮੈਨੂੰ ਦਿੱਤਾ ਫਿਰ ਜਦੋਂ ਮੈਨੂੰ ਲੱਗਾ ਕਿ ਇਹ ਐਪ ਫਿਸ਼ੀ ਲੱਗ ਰਹੀ ਹੈ ਜਿਆਦਾ ਪੈਸੇ ਕੱਟ ਲੈਂਦੇ ਹਾਰਨ ਤੇ ਜਿੰਤਨ ਤੇ ਉਹਨੇ ਨਹੀਂ ਦਿੰਦੇ ਜਾਣ ਕੇ ਲੋਕਾਂ ਨੂੰ ਸ਼ਦਾਈ ਬਣਾ ਰਹੇ ਨੇ ਤਾਂ ਫਿਰ ਮੈਂ ਇਹਨੂੰ ਰਿਕੁਐਸਟ ਕੀਤਾ ਕਿ ਮੇਰਾ ਰਿਵਿਡਰੋਅਲ ਕੀਤਾ ਜਾਵੇ ਮੈਂ ਐਪ ਵਿੱਚ ਟਰਾਈ ਕੀਤਾ ਵਿਡਰੋਅਲ ਕਰਨ ਦਾ ਪਰ ਉਹਦੇ ਵਿੱਚ ਕੋਈ ਆਪਸ਼ਨ ਨਹੀਂ ਹੈ ਇਹਨਾਂ ਦੀ ਆਪਣੀ ਸਾਈਟ ਆ ਤੇ ਇਹ ਖੇਡਦੇ ਹੀ ਇਤਰਾ ਹੈ ਤੇ ਫਿਰ ਉਹਦੇ ਬਾਅਦ ਮੈਂ ਜਦੋਂ ਇਹਨੂੰ ਕਿਹਾ ਇਹਨੇ ਮੈਨੂੰ ਕਿਹਾ ਸਰ 10 ਮਿੰਟਸ ਚ ਹੋ ਜਾਊਗਾ 20 ਮਿੰਟਸ ਚ ਹੋ ਜਾਊਗਾ ਹੌਲੀ ਹੌਲੀ ਕਰਦਿਆਂ ਹਫਤਾ ਗੁਜ਼ਰ ਗਿਆ ਮੈਂ ਫਿਰ ਇਹਨੂੰ ਕਿਹਾ ਕਿ ਹੁਣ ਕਰ ਦਿਓ ਕਰ ਦਿਓ ਮੈਂ ਹਰ ਰੋਜ਼ ਮਤਲਬ ਮੈਂ ਕਹਿੰਦਾ ਸੀ ਕਿ ਤੁਸੀਂ ਕੀ ਕਹਿ ਰਹੇ ਮੈਨੂੰ 10 ਮਿੰਟ کہہ ਕੇ ਤੁਸੀਂ ਹਫਤਾ ਗੁਜ਼ਾਰਤਾ ਫਿਰ ਇਹ ਮੈਨੂੰ ਹਾਸੇ ਵਾਲੇ ਇਮੋਜੀ ਭੇਜ ਰਿਹਾ ਕਿ ਮਤਲਬ ਇਸ ਤਰ੍ਹਾਂ ਜਿੱਦਾਂ ਤੁਸੀਂ ਕਿਸੇ ਨੂੰ ਸ਼ਦਾਈ ਬਣਾਉਣ ਲਈ ਮਤਲਬ ਕਿਸੇ ਦਾ ਮਜ਼ਾਕ ਉਡਾ ਰਹੇ ਹੋ ਉਸ ਤਰ੍ਹਾਂ ਦੇ ਇਮੋਜੀ ਭੇਜਣ ਲੱਗ ਪਿਆ ਫਿਰ ਇਹਨੂੰ ਮੈਂ ਇੱਕ ਮੈਸੇਜ ਕੀਤਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਤੇ ਮੈਂ ਤੁਹਾਡੀ ਰਿਪੋਰਟ ਕਰ ਦੂੰਗਾ ਤੇ ਇਹ ਮੈਨੂੰ ਕਹਿੰਦਾ ਅਸੀਂ ਤੁਸੀਂ ਵੀ ਉਹਨੇ ਫਸਿਓ ਜਿੰਨੇ ਜਿੰਨੇ ਅਸੀਂ ਫਸੇ ਹਾਂ ਇਹਦਾ ਜਵਾਬ ਮੇਰਾ ਇੱਕੋ ਸੀ ਕਿ ਤੁਸੀਂ ਮੈਨੂੰ ਕਿਹੜੇ ਤੇ ਲਾਉਣ ਲਈ ਮੈਂ ਤੁਹਾਨੂੰ ਨਹੀਂ ਕਿਹਾ ਤੁਸੀਂ ਮੇਰੇ ਮੈਸੇजेस ਖੋਲੋਗੇ ਉੱਥੇ ਸਭ ਤੋਂ ਪਹਿਲਾਂ ਮੈਂ ਲਿਖਿਆ ਕਿ ਵੀਰੇ ਮੈਨੂੰ ਦੱਸ ਦੋ ਸਟੇਕ ਤੇ ਕਿਤਰਾ ਬੈਠ ਲਾਉਣੀ ਆ ਕਿਉਂਕਿ ਮੇਰੇ Google Pay ਤੋਂ ਟ੍ਰਾਂਸਫਰ ਨਹੀਂ ਹੋ ਰੇ ਤੇ ਤੁਸੀਂ ਸਟੇਕ ਤਾਂ ਦੱਸ ਦੋ ਤਾਂ ਇੰਨੇ ਮੈਨੂੰ ਇੰਨੇ ਮੈਨੂੰ ਕਿਹਾ ਕਿ ਤੁਸੀਂ ਇਹਦੇ ਤੇ ਲਾ ਕੇ ਵੇਖੋ ਤੇ ਹੁਣ ਮੈਂ ਇਹੀ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਾਂਗਾ ਕਿ ਇਨ੍ਹਾਂ ਐਪਸ ਤੋਂ ਸਾਵਧਾਨ ਰਹੋ ਕਿਉਂਕਿ ਜਿਸ ਬਾਰੇ ਨੌਜਵਾਨ ਬਹੁਤ ਪੈਸੇ ਲਗਾਉਂਦੇ ਆ ਤੁਸੀਂ ਵੀ ਲਗਾਏ ਆ ਉਦੋਂ ਮਨ 'ਚ ਨਹੀਂ ਆਇਆ ਪੈਸੇ ਡੁੱਬ ਜੂਗੇ ਚਾਹੇ ਤੁਹਾਨੂੰ ਉਹਨੇ ਇਸ ਐਪ ਤੇ ਲਗਵਾਤੇ ਲੇਕਿਨ ਹੁਦ ਵੀ ਵੱਡੇ ਵੱਡੇ ਐਪਸ ਹੈਗੇ ਆ ਇਹਦੇ ਤੁਹਾਡੀ ਅਮਾਉਂਟ ਵੈਸੇ ਕਿੰਨੀ ਕੁ ਸੀਗੀ ਜਿੰਨੇ ਕਿੰਨੀ ਕੁ ਤੁਹਾਡੀ ਅਮਾਉਂਟ ਜਿਹੜੀ ਇੱਥੇ ਲੱਗ ਚੁੱਕੀ ਆ ਕਿੰਨੇ ਕਿ ਪੈਸੇ ਅਜੇ ਬਸੇ ਸੀ ਵੇਖੋ ਜੀ ਅਮਾਉਂਟ ਤੇ ਛੋਟੀ ਆ ਅਮਾਉਂਟ ਤੇ ਹਜ਼ਾਰਾਂ ਵਿੱਚ ਹੀ ਆ ਪਰ ਗੱਲ ਇਹ ਇੱਕ ਪ੍ਰਿੰਸੀਪਲ ਦੀ ਗੱਲ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਇੱਕ ਸਰਵਿਸ ਦੇ ਰਹੇ ਹੋ ਤਾਂ ਤੁਸੀਂ ਉਹਨੂੰ ਉਹਦਾ ਬਕਾਇਆ ਪੂਰਾ ਪੂਰਾ ਹਿਸਾਬ ਦਓ ਰਾਈਟ ਮੈਂ ਬਾਹਰਲੇ ਦੇਸ਼ਾਂ 'ਚ ਵੀ ਗਿਆ ਤੇ ਉੱਥੇ ਵੀ ਮੈਂ ਖੇਡਦਾ ਕਿਉਂਕਿ ਉੱਥੇ ਕੋਈ ਰੈਸਟ੍ਰਿਕਸ਼ਨ ਨਹੀਂ ਹੈਗੀ ਜਿਵੇਂ ਆਪਣੇ ਇੰਡੀਆ 'ਚ ਹੈਗੀ ਹੈ ਉੱਥੇ ਇੰਨਾਂ ਚੀਜ਼ਾਂ ਤੇ ਕੋਈ ਰੈਸਟ੍ਰਿਕਸ਼ਨ ਨਹੀਂ ਤੇ ਬਹੁਤ ਸਮੂਥ ਪ੍ਰੋਸੈਸ ਹੁੰਦਾ ਉਸ ਵੇਲੇ ਤੁਹਾਡੇ ਅਕਾਊਂਟ 'ਚ ਸਾਰਾ ਕੁਝ ਹੋ ਜਾਂਦਾ ਇੱਥੇ ਇਹ ਲੋਕੀ ਛਦਾਈ ਬਣਾ ਰਹੇ ਆ ਤੁਸੀਂ ਕੋਈ ਤੁਹਾਡੇ ਤੋਂ ਪੈਸੇ ਮੰਗ ਰਹੇ ਤਾਂ ਇਹਨੂੰ ਹਾਸੇ ਵਾਲੇ ਸਟicker ਭੇਜ ਰਹੇ ਹੋ ਤੇ ਉਸ ਦਾ ਮਜ਼ਾਕ ਬਣਾ ਰਹੇ ਹੋ ਮਤਲਬ ਤੁਸੀਂ ਜੇ ਮੈਂ ਇੱਕ ਬੰਦਾ ਫਸਿਆ ਜੇ ਮੇਰਾ ਸਿਰਫ 1000 ਰੁਪਏ ਲੱਗਾ ਉਹ ਬੰਦਾ ਸੋਚੋ ਆਪਣੇ ਲੱਖਾਂ ਰੁਪਏ ਉਹਨਾਂ ਨੇ ਇਸ ਚੀਜ਼ ਵਿੱਚ ਲਾਏ ਤੇ ਉਹਨਾਂ ਨੂੰ ਸ਼ਾਇਦ ਕਿੰਨੇ ਬੰਦੇ ਹੋਰ ਹੋਣਗੇ ਮੇਰੇ ਬਦਲ ਗਲਤ ਹੈ ਕਿਉਂਕਿ ਅੱਜ ਨੌਜਵਾਨ ਲਗਾ ਰਹੇ ਹੁਣ ਆਈਪੀਐਲ ਹੋਣਾ ਹੈ ਫੁੱਟਬਾਲ ਮੈਚੇਜ਼ ਹੁੰਦੇ ਆ ਉਹਨਾਂ ਦੇ ਉੱਪਰ ਲੋਕ ਸੱਟੇ ਲਗਾਉਂਦੇ ਕ੍ਰਿਕਟ ਮੈਚੇਜ਼ ਦੇ ਉੱਪਰ ਲੱਗਦੇ ਆ ਇਸ ਤਰੀਕੇ ਨਾਲ ਸਾਰੇ ਲਗਾਉਣਗੇ ਤੁਸੀਂ ਹਜ਼ਾਰਾਂ ਚਲਾਇਆ ਲੱਖਾਂ ਚ ਲਾਉਣ ਵਾਲੇ ਵੀ ਹੈਗੇ ਆ ਇਹ ਵੀ ਸੁਣਨਾ ਚਾਹੀਦਾ ਕੋੜਾ ਤੇ ਲਗਾਉਣ ਵਾਲੇ ਵੀ ਹੈਗੇ ਆ ਇਹਨਾਂ ਐਪਸ ਦੇ ਉੱਪਰ ਫਿਰ ਇਹਦਾ ਸਕੈਮ ਹੋ ਚ ਰਿਹਾ ਲੱਗਦਾ ਨਹੀਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਇਸ ਤਰੀਕੇ ਦੇ بیٹنگ ਐਪਸ ਦੇ ਉੱਪਰ ਪੈਸਾ ਨਹੀਂ ਲਾਉਣਾ ਚਾਹੀਦਾ ਕਿਉ ਇੰਡੀਆ ਵਿੱਚ ਗੇਮ ਆਫ ਸਕਿੱਲ ਆ អੋ ਲੀਗਲ ਆ ਹੁਣ ਡ੍ਰੀਮ 11 ਆ ਲੋਕੀ ਜਿੰਨੇ ਮਰਜੀ ਪੈਸੇ ਲਾ ਸਕਦੇ ਆ ਉ ਲੀਗਲੀ ਤੁਸੀਂ ਜਿੰਨੇ ਮਰਜੀ ਪੈਸੇ ਲਾਓ ਸਟੇਕ ਆ ਹੁਣ ਤੇ ਜਿੰਨੇ ਮਰਜੀ ਪੈਸੇ ਲਾਓ ਉਹ ਲੀਗਲ ਆ ਜਿਹੜੇ ਇਲੀਗਲ ਪਲੇਟਫਾਰਮਸ ਆ ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹਾਂ ਆਬਵੀਅਸਲੀ ਲੀਗਲ ਪਲੇਟਫਾਰਮਸ ਤੇ ਵੀ ਤੁਸੀਂ ਬੈਟ ਰਿਸਪਾਂਸਿਬਲੀ ਕਿ ਤੁਸੀਂ ਆਪਣੀ ਸੋਚ ਸਮਝ ਕੇ ਜਿੰਨੀ ਤੁਹਾਡੀ ਉਹ ਪਹਿਲਾਂ ਹੀ ਲਿਖ ਦਿੰਦੇ ਆ ਕਿ ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ ਇਹਦੇ ਵਿੱਚ ਨੁਕਸਾਨ ਵੀ ਹੋ ਸਕਦਾ ਰਿਸਕ ਤੁਹਾਡਾ ਉਹ ਪਹਿਲਾਂ ਹੀ ਮੈਂਸ਼ਨ ਕਰ ਦਿੰਦੇ ਇੰਨੀਆਂ ਚੀਜ਼ਾਂ ਦੇ ਜੀ ਬਿਲਕੁਲ ਹੁਣ ਜਿਵੇਂ ਸ਼ੇਅਰ ਬਾਜ਼ਾਰ ਆ ਸ਼ੇਅਰ ਬਾਜ਼ਾਰ ਤੁਸੀਂ ਵੇਖ ਲਓ بیٹنگ ਐਪਸ ਵੇਖ ਲਓ ਇਹ ਵੀ ਇੱਕ ਤਰ੍ਹਾਂ ਦਾ ਸੱਟਾ ਹੀ ਹੈ ਉਹਨਾਂ ਤੇ ਸਭ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ ਕਿ ਤੁਸੀਂ ਆਪਣੇ ਬੈਟਸ ਦੇ ਆਪ ਰਿਸਪੌਂਸਿਬਲ ਹੋ ਤੁਸੀਂ ਸਾਰੀ ਟਰਮਸ ਐਂਡ ਕੰਡੀਸ਼ਨਸ ਪੜ੍ਹੋ ਤੁਹਾਡੇ ਪੈਸੇ ਜਾਂਦੇ ਨੁਕਸਾਨ ਹੈਗੇ ਆ ਇਹਨਾਂ ਨੇ ਮੈਨੂੰ ਕੋਈ ਟਰਮਸ ਐਂਡ ਕੰਡੀਸ਼ਨਸ ਨਹੀਂ ਦਿੱਤੀ ਇਹਨਾਂ ਨੇ ਬਸ ਸਿੱਧਾ ਸਿੱਧਾ ਕਿਹਾ ਕਿ ਤੁਹਾਡਾ ਵਿਡਰੋਅਲ ਜਿਹੜਾ ਆ 20 ਮਿੰਟਾਂ ਚ ਆ ਜਾਊਗਾ 46 ਚ ਪਾ ਲਿਆ 46 ਚ ਪਾ ਲਿਆ ਤੇ ਇਹਨਾਂ ਨੇ ਫਿਰ ਉਹਦੇ ਬਾਅਦ ਮੇਰੇ ਛੋੜੇ ਪੈਸੇ ਇਹਨਾਂ ਨੂੰ ਦੇਣ 10000 ਰੁਪਏ ਦੇਣ ਇਨਾ ਦਾ ਫੇਰ ਮੈਨੂੰ ਮੈਸੇਜ ਆਉਂਦਾ ਹੋਲੀ ਤੇ ਸਰ ਹੈਪੀ ਹੋਲੀ ਵਾਇਸ ਨੋਟ ਆਉਂਦਾ ਮੇਰੇ ਕੋ ਬਕਾਇਦਾ ਤੇ ਵਾਇਸ ਨੋਟ ਤੇ ਮੈਨੂੰ ਸਰ ਹੈਪੀ ਹੋਲੀ ਬਹੁਤ ਬਹੁਤ ਤੁਹਾਨੂੰ ਹੋਲੀ ਦੀਆਂ ਮੁਬਾਰਕਾਂ ਤੇ ਤੁਸੀਂ ਸੋਣ ਸਾਡੇ ਅੱਜ ਅੱਜ ਤੁਸੀਂ ਪੈਸੇ ਪਾਓ ਤੁਹਾਨੂੰ 10% ਐਕਸਟਰਾ ਮਿਲੇਗਾ ਹੁਣ 10% ਐਕਸਟਰਾ ਐਪ ਵਿੱਚ ਤੇ ਮੈਨੂੰ ਮਿਲ ਜੇ ਉਹਦਾ ਮੈਨੂੰ ਫਾਇਦਾ ਹੈਗਾ ਪਰ ਜੇ ਵਿਡਰਾਅ ਹੀ ਨਹੀਂ ਹੋਣਗੇ ਤਾਂ ਮੇਰੇ ਤਾਂ 10% ਦੋ ਪਾਓ ਮੈਨੂੰ 200% ਦੇ ਦਿਓ ਮੈਨੂੰ ਉਹਦਾ ਕੀ ਫਾਇਦਾ ਜਦੋਂ ਫਸੇ ਐਪ ਚ ਜਦੋਂ ਫਸੇ ਐਪ ਚ ਕੋਈ ਨਹੀਂ ਚੱਕ ਰਿਹਾ ਬੰਦਾ ਜਿੰਨੇ ਪੈਸੇ ਲਗਵਾਏ ਸੀ ਜੀ ਬਿਲਕੁਲ ਨਹੀਂ ਉਹਨੂੰ ਜਦ ਤੋ ਬਿਲਕੁਲ ਨੌਜਵਾਨੋ ਤੁਸੀਂ ਦੇਖ ਸਕਦੇ ਹੋ ਤੁਸੀਂ ਆਈਪੀਐਲ ਮੈਚ ਹੁੰਦੇ ਆ ਕ੍ਰਿਕਟ ਮੈਚੇਸ ਹੁੰਦੇ ਆ ਫੁੱਟਬਾਲ ਮੈਚੇਸ ਹੁੰਦੇ ਆ ਇਹਨਾਂ ਦੇ ਉੱਪਰ ਜਿਹੜੀਆਂ ਲੱਗਣ ਵਾਲੀਆਂ ਸ਼ਾਤਾਂ ਜਦੋਂ ਆਨਲਾਈਨ ਪਲੇਟਫਾਰਮਾਂ ਦੇ ਉੱਪਰ ਲਗਾਉਂਦੇ ਹੋ ਜਾਂ ਇਸ ਤਰੀਕੇ ਦੇ ਐਪਸ ਵਿੱਚ ਆਸੇ ਵਿੱਚ ਆ ਜਾਂਦੇ ਫਿਰ ਤੁਹਾਡੇ ਪੈਸੇ ਫਸਦੇ ਆ ਸੋ ਬਿਲਕੁਲ ਅਪੀਲ ਹੈ ਕਿ ਸੋਚ ਸਮਝ ਕੇ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਜਾਣ ਕਿਉਂਕਿ ਪਹਿਲਾਂ ਵੀ ਕਈ ਕਹਾਣੀਆਂ ਸਾਹਮਣੇ ਆ ਚੁੱਕੀਆਂ ਨੇ ਕਿ ਆਨਲਾਈਨ ਸਕੈਮ ਇਸ ਤਰੀਕੇ ਦੇ ਐਪਸ ਦੇ ਉੱਪਰ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਫਿਰ ਉਹ ਕਲਪ ਦੇ ਨਹੀਂ ਕਿ ਸਾਡੇ ਪੈਸੇ ਜਿਹੜੇ ਫਸ ਗਏ ਲੇਕਿਨ ਇਸ ਤਰੀਕੇ ਦੇ ਜਿਹੜੇ ਲੋਗ ਨੇ ਜਿਹੜੇ ਲੋਕਾਂ ਦੇ ਨਾਲ ਨੌਜਵਾਨਾਂ ਨਾਲ ਗੇਮਾਂ ਖੇਡ ਕੇ ਉਹਨਾਂ ਦੇ ਪੈਸੇ ਵਸਾਉਂਦੇ ਨੇ ਉਹਨਾਂ ਨੂੰ ਸਰਕਾਰ ਵਿੱਚ ਮੰਗਦੇ ਨੇ ਉਹਨਾਂ ਉੱਪਰ ਵੀ ਜ਼ਰੂਰ ਸ਼ਿਕੰਜਾ ਕੱਸਣ ਦੀ ਲੋੜ ਹੈ ਸਰਕਾਰ ਨੂੰ ਆਪਾਂ ਜੀ ਕਾਲ ਕਰੋ ਪਹਿਲਾਂ ਉਹਨੂੰ ਕੀ ਕਹਿੰਦਾ ਹਾਂ ਮੈਂ ਸਪੀਕਰ ਤੇ ਲਾ ਰਿਹਾ ਬਿਲਕੁਲ ਤੁਸੀਂ ਦੇਖੋ ਕਾਲ ਨਹੀਂ ਚੱਕਦਾ ਅਮਿਤ ਜੀ ਦੁਆਰਾ ਚਾਹਿਆ ਕਿ ਕਿਹਾ ਗਿਆ ਨਾ ਮੈਂ ਅਫਰੀਕੀਆ ਸਟੇ ਨਹੀਂ ਸਕਦਾ ਹੀ ਨਹੀਂ ਪਹਿਲਾਂ ਵੀ ਨਹੀਂ ਚੱਕਦਾ ਮਤਲਬ ਤੁਸੀਂ ਦੇਖਿਆ ਕਿ ਪਹਿਲਾਂ ਵੀ ਕੋਲ ਟ੍ਰਾਈ ਕੀਤਾ ਬਹੁਤ ਵਾਰਾ ਬਹੁਤ ਵਾਰਾ ਇਹ WhatsApp ਕਾਲ ਕਰੋ ਤਾਂ ਡਿਕਲਾਈਨ ਆ ਜਾਂਦਾ ਹੁਣ ਇਸ ਇਹ ਤੁਸੀਂ ਕਾਲ ਨੋਟਿਸ ਕੀਤਾ ਹੋਏਗਾ ਇਹ ਪੂਰਾ ਟਾਈਮ ਹੋਣ ਤੋਂ ਪਹਿਲਾਂ ਕੱਟ ਦਿੱਤੀ ਗਈ ਹੈ ਕਿਉਂਕਿ ਜਦੋਂ ਵਿਅਸਥਿਆ ਆ ਰਿਹਾ ਮਤਲਬ ਉਹਨੇ ਸਾਡੀ ਕਾਲ ਦੇਖੀ ਹੈ ਤੇ ਉਹਨੇ ਨੰਬਰ ਕੱਟਤਾ ਹੈ ਇਹਨੇ ਹੁਣ ਇਹ ਹਰ ਇੱਕ ਨਾਲ ਕਰ ਰਿਹਾ ਇਹ ਮੈਨੂੰ ਲੱਗਦਾ ਹੋਰ ਵੀ ਕਿੰਨੇ ਲੋਕ ਹੋਣਗੇ ਜਿਹੜੇ ਫਸੇ ਹੋਣਗੇ ਤੇ ਜੇ ਤੁਹਾਡੀ ਨਿਊਜ਼ ਸਟੋਰੀ ਹੁਣ ਤੁਸੀਂ ਲੋਕਾਂ ਨੂੰ ਦਿਖਾਉਂਦੇ ਹੋ ਤੇ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਹੋਰ ਵੀ ਲੋਕ ਤੁਹਾਡੇ ਸਾਹਮਣੇ ਆਉਣ ਕੋਈ ਕਹਿਣਾ ਚਾਹੁੰਦੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਕਿ ਇਹਨਾਂ ਵਰਗੇ ਲੋਕ ਜਿਹੜੇ ਨੌਜਵਾਨਾਂ ਨੂੰ ਫਸਾ ਰਹੇ ਐ ਜਾਂ ਨੌਜਵਾਨਾਂ ਨੂੰ ਤੇ ਸਨੇਹਾ ਪਾ ਦਿੰਦੇ ਆ ਕਿ ਨਾ ਜਿਹੜੇ ਇਸ ਤਰੀਕੇ ਦੇ ਇਲੀਗਲ ਐਪਸ ਹੁੰਦੇ ਨੇ ਤੇ ਪੈਸਾ ਲਾਓ ਜਿਹੜਾ ਲੀਗਲ ਨਹੀਂ ਉਹਤੇ ਵੀ ਸੋਚ ਸਮਝ ਕੇ ਲਾਓ ਆਪਣੇ ਮਾਪਿਆਂ ਦੀ ਰਹਿਨਮਾਈ ਦੇ ਵਿੱਚ ਹੁੰਦਾ ਕੋਲ ਪੁੱਛ ਪੜਤਾਲ ਕਰਕੇ ਲੇਕਿਨ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾ ਆ ਜਿਹੜੇ ਸਿਸਟਮ ਆ ਬੰਦ ਹੋਣੇ ਚਾਹੀਦੇ ਨੇ ਇਹਨਾਂ ਦੀ ਇਹਨਾਂ ਦੇ ਬੁਕਸ ਵੇਖਣੀਆਂ ਚਾਹੀਦੀਆਂ ਇਹ ਜੇ ਬਾਹਰਲੇ ਕੰਟਰੀਸ ਉਹਨਾਂ ਬਾਹਰਲੇ ਕੰਟਰੀਸ ਨੂੰ ਰਿਕੁਐਸਟ ਕਰਨੀ ਚਾਹੀਦੀ ਹੈ ਕਿ ਕਿਉਂਕਿ ਇਹ ਬਹੁਤ ਵੱਡਾ ਕਾਰੋਬਾਰ ਆ ਜੀ ਆਬਵੀਅਸਲੀ ਇੱਕ ਕੋਈ ਸਕੈਮ ਕਰ ਰਿਹਾ ਜਿਹੜਾ ਲੋਕ ਜਿਹੜਾ ਬੰਦਾ ਸਕੈਮ ਕਰ ਰਿਹਾ ਉਹਨੇ ਆਪਣੇ ਬਚਾਅ ਵੀ ਰੱਖੇ ਹੋਣਦੇ ਹੋ ਸਕਦਾ ਇਹਦੀ ਬੁੱਕ ਹੀ ਸਾਰੀ ਇੰਡੀਆ ਤੋਂ ਬਾਹਰ ਹੋਵੇ ਹੋ ਸਕਦਾ ਕਿ ਇਹ ਡੀਲ ਹੀ ਇੰਡੀਆ ਤੋਂ ਬਾਹਰ ਕਰ ਰਹੇ ਤੇ ਮੇਰਾ ਪ੍ਰਸ਼ਾਸਨ ਤੋਂ ਇਹ ਰਿਕੁਐਸਟ ਆ ਕਿ ਇਹਨਾਂ ਨੂੰ ਇਹਨਾਂ ਨੂੰ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਵੇ ਪਤਾ ਲਗਾਇਆ ਜਾਵੇ ਇਹ ਬੰਦੇ ਕੌਣ ਨੇ ਕਿੰਨੇ ਬੰਦਿਆਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਤੇ ਕਿੰਨੇ ਬੰਦੇ ਆ ਜਿਹੜੇ ਮੇਰੇ ਵਰਗੇ ਸਾਹਮਣੇ ਨਹੀਂ ਆਉਂਦੇ ਕਿ ਮੈਂ ਆਈਪੀਐਲ ਦੇ ਇਸ ਕਰਕੇ ਗਾ ਰਹੇ ਹਾਂ ਕਿਉਂਕਿ ਆਈਪੀਐਲ ਆਉਣ ਵਾਲਾ ਹੈ ਤੇ ਉਸ ਵੇਲੇ ਇਸ ਚੀਜ਼ਾਂ ਤੋਂ ਜਾਣ ਬਹੁਤ ਵੱਧ ਜਾਂਦਾ ਲੋਗ ਜਿਹੜੇ ਨੇ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਜੁੜਦੇ ਆ ਨੌਜਵਾਨ ਬਹੁਤ ਜੁੜਦੇ ਆ ਆਈਪੀਐਲ ਦੇ ਵਿੱਚ ਤੇ ਫਿਰ ਉਦੋਂ ਹੀ ਚੀਜ਼ ਵੱਧ ਜਾਂਦੀ ਹੈ ਹਜੇ ਤਾਂ ਆਈਪੀਐਲ ਸ਼ੁਰੂ ਹੋਣਾ ਤੇ ਫਿਰ ਜੇਕਰ ਇਹਨਾਂ ਦੇ ਉੱਪਰ ਨਾਮ ਨੂੰ ਲੱਗਦਾ ਸਕੰਜਾ ਕਰ ਸਕਿਆ ਤਾਂ ਆਈਪੀਐਲ ਵਾਲੇ ਦਿਨਾਂ ਚੋਂ ਆਪਾਂ ਨੂੰ ਬਹੁਤ ਵੱਡੇ ਸਕੈਮ ਦੇਖਣ ਨੂੰ ਮਿਲ ਸਕਦੇ ਜੀ ਬਿਲਕੁਲ ਇਹ ਤਾਂ ਇਹ ਤਾਂ ਹੈ ਹੁਣ ਆਈ ਜਾ ਰਿਹਾ ਸੀ ਕਿ ਸਰ ਵਿਮਨਜ਼ ਆਈਪੀਐਲ ਤੇ ਪੈਸੇ ਲਾਓ ਵਿਮਨਜ਼ ਆਈਪੀਐਲ ਤੇ ਪੈਸੇ ਲਾਓ ਮਤਲਬ ਜੇ ਲੋਕੀ ਲਾ ਰਹੇ ਆ ਤਾਂ ਤਾਂ ਹੀ ਇਸ ਪ੍ਰਮੋਟ ਕਰ ਰਹੇ ਇਸ ਚੀਜ਼ ਨੂੰ ਤੇ ਜਰੂਰ ਹੈ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ ਸੋ ਬਿਲਕੁਲ ਨੌਜਵਾਨ ਨੇ ਸੁਨੇਹਾ ਵੀ ਦਿੱਤਾ ਹੈ ਲੇਕਿਨ ਕਿਤਨਾ ਕਿਤੇ ਉਹਨਾਂ ਦਾ ਹੱਡ ਬੀਤੀ ਹੈ ਕਿਉਂਕਿ ਬੜੇ ਐਪਸ ਇਸ ਤਰੀਕੇ ਦੇ ਆ ਚੁੱਕੇ ਨੇ ਜਿਹੜੇ ਨੌਜਵਾਨਾਂ ਨੂੰ ਵਸਾਉਂਦੇ ਨੇ ਆਪਣੇ ਜਾਲ ਦੇ ਵਿੱਚ ਉਹਨਾਂ ਦੇ ਪੈਸੇ ਲਗਵਾਉਂਦੇ ਨੇ ਫਿਰ ਜਦ ਉਸ ਤੋਂ ਬਾਅਦ ਪੈਸੇ ਨੌਜਵਾਨ ਕਢਾਉਣ ਦੀ ਕੋਸ਼ਿਸ਼ ਕਰਦੇ ਨੇ ਨਾ ਤੇ ਉਹਨਾਂ ਦਾ ਫੋਨ ਚੱਕਿਆ ਜਾਂਦਾ ਹੈ ਤੇ ਨਾ ਤੇ ਉਸ ਤੋਂ ਬਾਅਦ ਜਿਹੜਾ ਪੈ ਸੋ ਜੇਕਰ ਇਸ ਤਰੀਕੇ ਦੇ ਜਿਹੜੇ ਸਕੈਮਰਸ ਨੇ ਉਹ ਵੱਧਦੇ ਗਏ ਤੇ ਕਿਤਨਾ ਕਿਤੇ ਨੁਕਸਾਨ ਜਿਹੜਾ ਹੋਣਾ ਲਾਜ਼ਮੀ ਜੀ ਗੱਲ ਹੈ ਨੌਜਵਾਨਾਂ ਨੂੰ ਜਿਹੜਾ ਆਪਣੇ ਜਾਲ ਵਿੱਚ ਫਸਾ ਰਹੇ ਨੇ ਇਹਨਾਂ ਦੇ ਉੱਪਰ ਵੀ ਜੋ ਸ਼ਕੰਜਾ ਕੱਸਣ ਦੀ ਪ੍ਰਸ਼ਾਸਨ ਨੂੰ ਵੀ ਲੋਡ ਹੈਗੀ ਹੈ ਸੋ ਬਿਲਕੁਲ ਕਿਸ ਤਰੀਕੇ ਦੀਆਂ ਕਹਾਣੀਆਂ ਆਈਪੀਐਲ ਦੇ ਦਿਨਾਂ ਦੇ ਦੌਰਾਨ ਸਾਹਮਣੇ ਆਉਂਦੀਆਂ ਨੇ ਕਿਉਂਕਿ ਉਸ ਦੌਰਾਨ ਵੀ ਇਹ ਚੀਜ਼ਾਂ ਜਿਹੜੀਆਂ ਵੱਡੇ ਪੱਧਰ ਤੇ ਚੱਲਦੀਆਂ ਨੇ ਉਹ ਬਹੁਤ ਨੌਜਵਾਨ ਜਿਹੜੇ ਨੇ ਬੈਟਿੰਗ ਐਪਸ 'ਚ ਪੈਸਾ ਲਗਾਉਂਦੇ ਨੇ ਤੁਸੀਂ ਜੁੜੇ ਹੋ ਦੋ ਸਿਟੀ ਹੈਡਲਾਈਨਸ ਨਾਲ ਮੈਂ ਹਾਂ ਦਾਨਿਸ਼ ਗੁਪਤਾ ਬਹੁਤ ਬਹੁਤ ਧੰਨਵਾਦ